ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਾਕ ਮਰਕ ਸ਼ਾਰਡ ਰੇ ਮਨਪੋਰਾ ਆਪਕਾ ਜਾਰੇ ਪਰੇ ਸਿੱਧ ਪਈ ਹੈ ਲੀਨ ਨਾ ਸਾਥ ਸੰਤੋਵੜਾ ਅੱਜ ਸਤਖੰਡ ਸ਼੍ਰੀ ਰਮਨ ਸਾਹਿਬ ਜੀ ਦੇ ਰਚਨ ਹਾਰੇ ਬਾਣੀ ਦੇ ਬੋਲ ਸ਼ਿਕਤਾਂ ਦੇ ਸਰਕਾਜ ਪੰਜਵੇਂ ਸਤਿਗੁਰੂ ਧੰਨ ਦੇ ਸਤਿਗੁਰੂ ਗੁਰਵਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਹੈ ਜਿਨ੍ਹਾਂ ਨੂੰ ਸਨਮੇ ਦੀ ਹਕੂਮਤ ਵੱਲੋਂ ਚੁਪਾਲੇ ਗਿਧਨ ਕਰਦਿਆਂ ਹੋਇਆ ਕਈ ਦਿਨ ਕਈ ਪਹਰ ਆਪਣੀ ਕਸਟਡੀ ਵਿੱਚ ਰੱਖ ਕੇ ਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸਤਗੁਰਾਂ ਨੂੰ ਸੱਤੀ ਲੋਹ ਤੇ ਬਿਠਾਇਆ ਗਿਆ ਸੱਤੀ ਲੋਹ ਤੇ ਬਿਠਾਇਆ ਗਿਆ ਸੀਸੜ ਤਪਦਾ ਹੋਇਆ ਗਰਮੇਤਾ ਪਾਇਆ ਗਿਆ ਪਾਣੀ ਵਿੱਚ ਦੇਗ ਵਿੱਚ ਬਿਠਾ ਕੇ ਸਤਗੁਰਾਂ ਨੂੰ ਪਾਣੀ ਵਿੱਚ ਉਬਾਲੇ ਦਿੱਤੇ ਗਏ ਪਰ ਸਤਗੁਰਾਂ ਨੇ ਇਹ ਛੱਪ ਗਾਇਆ ਕਿ ਤੇਰਾ ਕੀਆ ਮਿੱਠਾ ਲੱਗਿਆ ਹਰ ਨਾਮ ਪਦਾਰਥ ਨਾਮ ਲੱਗਿਆ ਔਰ ਸਤਪੁਰਾਂ ਨੇ ਸਿਧਾਂਤਾਂ ਤੇ ਪਹਿਰਾ ਦੇਂਦਿਆ ਹੋਇਆ ਜਿਹੜੀ ਸ਼ਹਾਦਤ ਸੀ ਉਹ ਪ੍ਰਾਪਤੀ ਸੀ ਔਰ ਅੱਜ ਸੁਰਵਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸਮੁੱਚੇ ਸੰਸਾਰ ਭਰ ਵਿੱਚ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਆਪਾਂ ਸਤਗੁਰਾਂ ਦੇ ਚਰਨਾਂ 'ਤੇ ਸੀਸ ਸੁਕਾਉਂਦਿਆਂ ਹੋਇਆ ਜਿਹੜੇ ਸਾਡੇ ਸਿੱਖੀ ਸਿਧਾਂਤ ਨੇ ਉਹਨਾਂ ਤੇ ਪੈਰਾ ਦੇਲਦਾ ਜੀਤਨ ਕਰੀਏ ਗੁਰਮਤ ਦੇ ਰਸਤੇ ਤੇ ਚਲਦਿਆਂ ਹੋਇਆ ਗੁਰਮਰਯਾਦਾ ਦੇ ਰਸਤੇ ਤੇ ਚਲਦਿਆਂ ਹੋਇਆ ਸਿੱਖੀ ਸਿਧਾਂਤਾਂ ਦੇ ਮਾਰਗ ਨੇ ਉਹਨਾਂ ਤੇ ਚਲਦਿਆਂ ਹੋਇਆ ਸਤਿਗੁਰਾਂ ਨੂੰ ਨਮਸਕਾਰ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਨ ਗਗਨ ਨਾਵ ਅਖੰਡ ਮਹਜੋਤ ਸਰੂਪੀ ਰਹੇ ਉਹ ਪਰ ਪਨ ਮਥਰਾ ਕਸ਼ ਭੇਦ ਨਹੀਂ ਗੁਰ ਅਰਜਨ ਪ੍ਰਤਖ ਹਰ ਐਸੇ ਦੀਨ ਦਿਆਲ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬਹੁਤ ਸ਼ਾਂਤੀ ਦੇ ਪੁੰਜ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਅੱਜ ਦੇ ਦਿਨ ਜੇਠ ਸਦੀ 4 ਸਨ ਈਸਵੀ 1606 ਨੂੰ ਜ਼ਬਰ ਦਾ ਸਬਰ ਨਾਲ ਟਕਰਾ ਕਰਦੇ ਹੋਏ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਲਾਹੌਰ ਗੁਰਦੁਆਰਾ ਡੇਰਾ ਸਾਹਿਬ ਜੀ ਵਿਖੇ ਸ਼ਹਾਦਤ ਪ੍ਰਾਪਤ ਕੀਤੀ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸ਼ਹਾਦਤ ਦਾ ਜਾਮ ਪੀ ਕਰਕੇ ਇਹ ਸਿਖਾਇਆ ਕਿ ਸਿੱਖ ਨੇ ਪਹਿਲੋਂ ਹਰ ਹੀਲਾ ਵਰਤਣਾ ਨਿਮਰਤਾ ਸ਼ੈਨਸ਼ੀਲਤਾ ਭਾਣੇ ਵਿੱਚ ਰਹਿਣ ਦਾ ਪਰ ਜੇਕਰ ਕੋਈ ਜ਼ਬਰ ਕਰਨ ਵਾਲਾ ਜ਼ਬਰ ਕਰ ਜ਼ਬਰ ਕਰਨ ਵਾਲਾ ਜ਼ੁਲਮ ਕਰਨ ਵਾਲਾ ਨਹੀਂ ਇਸ ਗੱਲ ਨੂੰ ਮੰਨਦਾ ਤਾਂ ਫਿਰ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਵਿੱਚੋਂ ਹੀ ਮੇਰੀ ਅਤੇ 베ਰੀ ਦਾ ਸਦਾਤ ਪੈਦਾ ਹੋਇਆ ਸੱਚੇ ਪਾਤਸ਼ਾਹ ਜੀ ਨੇ ਹੁਕਮ ਲਾਇਆ ਸੀ ਸ਼ਹਾਦਤ ਦਾ ਜਾਮ ਪੀਣ ਤੋਂ ਪਹਿਲਾਂ ਪੰਜ ਗੁਰਸਿੱਖਾਂ ਨੂੰ ਕਿ ਜਾ ਕਰਕੇ ਸਾਡਾ ਸੁਨੇਹਾ ਦੇ ਦੇਣਾ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਕਿ ਇਹਨਾਂ ਜਾਵ ਜਾਵਰਾਂ ਨੇ ਇਹਨਾਂ ਜ਼ੁਲਮ ਕਰਨ ਵਾਲਿਆਂ ਦੇ ਹੁਣ ਨਿਮਰਤਾ ਨਾਲ ਸ਼ਹਿਨਸ਼ੀਲਤਾ ਨਾਲ ਨਹੀਂ ਮੰਨਣਾ ਹੁਣ ਸਾਨੂੰ ਸਮੁੱਚੇ ਸਿੱਖਾਂ ਨੂੰ ਹਥਿਆਰਬੰਦ ਹੋਣਾ ਪਵੇਗਾ ਇਸ ਕਰਕੇ ਤੁਸੀਂ ਮੇਰੀ ਅਤੇ ਪੀਰੀ ਦਾ ਸਦਾ ਪੈਦਾ ਕਰਨਾ ਪਦੋਂ ਤੋਂ ਲੈ ਕਰਕੇ ਅੱਜ ਤੱਕ ਫਿਰ ਹਾਰ ਸਿੱਖ ਮੇਰੀ ਅਤੇ ਪੀਰੀ ਦੇ ਸਿਧਾਂਤ ਤੇ ਚੱਲਦਾ ਆ ਰਿਹਾ ਸਿੱਖ ਨਿਮਰਤਾ ਵਿੱਚ ਵੀ ਰਹਿੰਦਾ ਸ਼ੇਨਸ਼ੀਲਤਾ ਵਿੱਚ ਵੀ ਰਹਿੰਦਾ ਭਾਣੇ ਵਿੱਚ ਵੀ ਰਹਿੰਦਾ ਪਰ ਜਦੋਂ ਕੋਈ ਜ਼ਾਬਰ ਚੜ ਕੇ ਆਉਂਦਾ ਜਿਵੇਂ ਜੂਨ 1984 ਦੇ ਵੇਲੇ ਤੇ ਇੱਥੇ ਭਾਰਤੀ ਹਕੂਮਤ ਚੜ ਕੇ ਆਈ ਤੇ ਉਸ ਦਾ ਫਿਰ ਮੇਰੀ ਪੀਰੀ ਦੇ ਸਿਧਾਂਤ ਅਨੁਸਾਰ ਡਟ ਕੇ ਮੁਕਾਬਲਾ ਕੀਤਾ ਤੇ ਜ਼ਾਲਮਾਂ ਨੂੰ ਸੋਧਿਆ ਵੀ ਤੇ ਭਾਵੇਂ ਭਾਰਤੀ ਹਕੂਮਤ ਹੋਵੇ ਉਨੂੰ ਇਹ ਸਬਕ ਸਿਖਾਇਆ ਕਿ ਸਿੱਖ ਕੇਵਲ ਬਾਣੀ ਨਹੀਂ ਪੜ੍ਹਦੇ ਨਾਮ ਨੇ ਜਪਦੇ ਨਿਮਰਤਾ ਵਿੱਚ ਨਹੀਂ ਰਹਿੰਦੇ ਇਹ ਇਹਨਾਂ ਗੱਲਾਂ ਵਿੱਚ ਉਦੋਂ ਤੱਕ ਰਹਿੰਦੇ ਜਦੋਂ ਤੱਕ ਸਾਡੇ ਤੇ ਕੋਈ ਵਾਅਦਾ ਨਹੀਂ ਕਰਦਾ ਜਦੋਂ ਵੀ ਸਾਡੇ ਤੇ ਕੋਈ ਵਾਅਦਾ ਕਰੇਗਾ ਤੇ ਫਿਰ ਸ਼ਾਸਤਰ ਝੁੱਕ ਕੇ ਉਹਦਾ ਚੜ ਕੇ ਮੁਕਾਬਲਾ ਡੱਟ ਕੇ ਮੁਕਾਬਲਾ ਕੀਤਾ ਜਾਵੇਗਾ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਹੀ ਸਾਨੂੰ ਇਹ ਮੇਰੀ ਅਤੇ ਪੀੜੀ ਦਾ ਸੁਧਾਰਤ ਪ੍ਰਾਪਤ ਹੋਇਆ ਸਾਡੀਆਂ ਸਾਰਿਆਂ ਦੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾ ਕਮਲਾ ਵਿੱਚ ਕੋਟਾਨ ਕੋਟ ਨਮਸਕਾਰ ਹੈ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਨਤਮਸਤਕ ਹੋਣ ਆ ਰਹੀਆਂ ਸਾਰਿਆਂ ਨੂੰ ਜੀ ਆਇਆਂ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ